ਇਹਦਾ ਮੁਫਤੀ ਫੜਾ ਮੈਂ ਦਿੱਤਾ।
ਦੱਸ।
ਛੱਡ ਦੇ ਇਹ ਮੈਂ ਬੱਕਰੇ ਲਵਾਉਣੇ, ਛੱਡ ਦੇ।
ਲੈ ਦੱਸ। ਅੱਛਾ ਸਹੀ।
ਮੈਂ ਬੱਕਰੇ ਲਵਾਉਣੀਆਂ ਨੇ।
ਕੋਈ ਨਾ ਲਵਾ ਲਈ।
ਛੱਡ ਦੇ।
ਕੋਈ ਨਾ ਦੋ ਹੀ ਲੈ ਜੀ।
ਕੋਈ ਨਹੀਂ, ਹੋਰ ਕੀ ਪੈਸੇ ਦੇ ਕੇ ਦੇਉਂ
ਹਾਂ, ਦੱਸ।
ਯਾਰ? ਮੈਂ ਇਹਨੂੰ ਲੈ ਮੰਡੀ 'ਚ ਲੈ ਕੇ ਭਾਜੀ ਯਾਰ।
ਉਹ ਲੈ ਲੈ, ਫੜ ਲੈ।
ਫਿਰ ਐਂ ਕਰਗਾ ਤੂੰ ਛੱਡ ਤਾਂ ਹੁਣ ਬੱਕਰਾ ਲੈ ਦੇ ਉਹਨੂੰ ਯਾਰ ਜਵਾਕ ਨੂੰ।
ਆਇਆ ਤਾਂ ਪੱਕਾ 22,000 ਦਾ।
ਉਹ ਦੂਜੇ ਬੁੜੇ ਲਾਇਆ, ਮੈਂ ਤਾਂ ਲਾਇਆ 3000 ਕਿਹਾ ਸੀ।
ਲਾਇਆ ਯਾਰ, ਇਹ ਵੀ ਲੱਗ ਗਿਆ, ਉਹ ਦੂਜਾ ਵੀ ਲੱਗ ਗਿਆ।
ਇਹ ਕਹਿੰਦਾ ਮੈਂ ਇੱਥੇ ਹੀ ਲਾਇਆ।
ਇਹਦੇ ਬਾਈ ਦਾ ਲਾ ਕੇ ਮਗਰ ਆਪਣੇ ਦੇ ਮੁੱਕਰ ਜਾਂਦੇ ਨੇ। ਤੜਕੇ ਨੀ ਗੱਲ ਹੋਈ ਉਹ ਬੱਕਰੇ ਵਾਲੀ ਲਾਇਆ ਤਾਂ ਹੋਊਗਾ।
ਮੈਨੂੰ ਤਾਂ ਕਰੇ, ਮੈਂ ਤਾਂ ਇੱਕ ਚ ਨਹੀਂ ਮਿਲਦਾ। ਲੈ ਲੈ ਅੰਦਰ 22,500 ਦਾ ਵੇਚ ਚੱਕ ਹੈ ਖਰਚਾ ਯਾਰ, ਕੀ
ਨਹੀਂ ਬਣਨਾ।
ਨਹੀਂ ਦੇਣਾ ਹੀ
ਨਹੀਂ ਬਣਨਾ।
ਹੋ ਗਿਆ ਤੈਨੂੰ?
ਉਹ ਖੜਤਾ ਯਾ।
ਨਹੀਂ ਦੇਣਾ।
ਉਹ ਲੈ ਲੈ ਲੈ।
ਨਾ, 23.5 ਦਾ ਬੱਕਰਾ ਪਾਉਂਗਾ ਜੋ ਘੱਟ ਨਾ ਕਰਨਾ।
ਇਹਨਾਂ ਨੂੰ ਵਿਚਾਰੇ ਨੇ ਕੀ ਬਣੂਗਾ?
ਉਹ ਖੜ ਜਾ।
ਥੋੜਾ ਥੋੜਾ
ਓਏ ਚੱਲੂਗਾ, ਚੱਲੂਗਾ, ਚੱਲੂਗਾ।
ਕੋਈ ਵੇਚਤਾ ਜਾਊਗਾ।
ਸਾਡੇ ਪੰਜ ਕੀ ਰਹਿ ਗਿਆ ਹੁਣ ਮਗਰ ਓਏ? ਓਏ ਮਰੀ ਜਾਣਾ ਮਿੱਠੂ।
ਚੱਲੂਗਾ ਹੈ।
ਮਗਰ ਕੀ ਰਹਿ ਗਿਆ ਹੁਣ?
ਉਹ ਮੋਚਾ ਬਣ ਹੈਗਾ।
ਹੁਣ ਲਾ ਚੱਲਦਾ ਚੱਲੇ।
ਆਪਾਂ ਇਹ ਮੁੱਲ ਨੂੰ ਪੱਕਾ ਲਾ ਆਪਾਂ ਲਾਇਆ।
ਉਹ ਖੜ ਜਾ, ਮਗਾਨਾ ਸਾਡੀ ਮੰਨ ਲਿਆ ਕਰ ਦਰਦਨ ਬੱਕਰੇ ਲੈਤਾ।
ਕਰਾ ਤੇਰਾ ਫੇਰ ਆ ਗਈ, ਅੱਗੇ ਵੀ ਵੇਚ ਦਾਂਗੇ ਅਸੀਂ।
ਨਹੀਂ ਬਣਨਾ।
ਇੱਥੇ ਵੇਚਦਾ ਇਹ ਨਹੀਂ ਪਤਾ ਵਿਕ ਜੇ।
ਪੂਰੀ ਵੇਚ ਦੇ ਮੈਨੂੰ।
ਇਹ ਕੀਲਾ ਹੁੰਦਾ ਹੈ, ਇਹ ਨਹੀਂ ਪਤਾ ਉੱਥੇ ਮੇਰਾ ਅੱਡ ਵਿਕ ਜੇ। ਇਹਦੇ ਇਹ ਠੰਡੇ ਇਹ ਕਰਮ
ਹਾਂ।
ਘਰ ਬੱਕੀ ਉਹਦੇ ਬੱਕਰੀ ਮੈਂ ਉੱਥੇ ਆ ਕੇ ਵੱਧ ਰੁਪਏ ਵਿਕਣ ਲੱਗ ਗਈ।
ਉਸਦੇ ਹਾਂ।
ਹਾਂ, ਉਹੀ ਬੱਕਰੀ ਮੇਰੇ ਹੱਥ ਲੈ ਕੇ 12 ਦੀ ਗਾਹਾਂ ਪਤਾ 16 ਦੀ ਵਿਕਣ ਲੱਗ ਗਈ।
ਹੁਣ ਤਾਂ ਕੁਝ ਨਹੀਂ ਹੈਗਾ ਫਰਕ।
ਉਹ ਕੱਢ ਦਈਏ।
ਕੱਢ ਦੇ ਓਏ।
ਕੱਢ ਦੇ ਪਰੇ।
ਖੜ ਜਾ ਓਏ।
ਉਹ ਨਿਬੇੜ ਪਰੇ।
2 ਮਿੰਟ।
ਨਿਬੜ ਜਾਣ ਦੀ ਗੱਲ ਨੂੰ ਯਾਰ,
ਲੈ ਨਮੇੜ
ਨਿਬੜ ਦੇ।
ਨਿਬੜ ਜਾ
ਮਿੱਠੂ,
ਨਿਬੇੜ।
ਹੈ।
ਨਮੇੜ, ਨਮੇੜ ਮੰਨੂਗਾ।
ਨੰਬਰ ਦੀ ਗੱਲ ਮੰਨ ਲਈ ਬਈ ਹੁਣ।
ਚੱਲ ਮੰਨਣ ਵਾਲੀ ਮੰਨ ਲਾਂਗੇ।
ਸਾਡੇ ਬਾਈ ਲਾਤਾ 23,000 ਦਾ ਬੱਕਰਾ ਹੋ ਗਿਆ।
ਨਹੀਂ ਬਣਨਾ।
ਚੱਕ।
ਬਸ, ਨਾ ਨਾ, ਬਸ ਬਸ ਬਸ।
ਨਹੀਂ ਬਣਨਾ ਵੀਰੇ। ਉਹ ਨਹੀਂ ਬਣਦਾ ਇੰਨੇ ਦਾ।
ਉਹ ਬਸ, ਹਟ ਜਾ ਬੱਕਰਾ ਨਾ
ਉਹ ਨਹੀਂ ਬਣਦਾ।
ਲੈ ਉਹ ਕਹਿੰਦਾ ਮੰਨਦਾ।
ਬਸ ਬਸ।
ਉਹ ਨਹੀਂ ਬਣਦਾ ਪਤਾ ਮੈਨੂੰ, ਉਹ ਨਹੀਂ ਬਣਦਾ ਇੰਨੇ ਦਾ।
ਉਹ ਫੜ ਬੱਕਰਾ ਫੜ, ਉਹ ਬੱਕਰਾ ਫੜ।
ਜਾ ਪੂਰੀ ਝੋਤਾ ਲੈ ਜਾ ਪਰੇ।
ਬਸ, ਉਹ ਬਸ ਬਸ।
ਉਹ ਨਹੀਂ ਬਣਦਾ ਇੰਨੇ ਦਾ। ਨਹੀਂ, ਇਹ ਨਹੀਂ ਚੱਲਦਾ ਇੰਨੇ ਦਾ।
ਉਹ ਚੱਲੂਗਾ ਚੱਲੂਗਾ, ਚੱਲ 12 ਰੱਖ ਲਿਆ।
ਨਹੀਂ ਚੱਲਦਾ।
ਤੂੰ ਲੈ ਜਾ।
ਸਾਲੇ ਨੂੰ ਪੁੱਛ ਲੈਣ ਦੇ ਬੰਦੇ ਨੂੰ।
ਮੈਂ ਨਾ ਪੁੱਛ ਲੈ, ਮੈਂ ਇਸ ਦਾ ਬੱਕਰਾ ਯਾਰ।
ਦੇ ਦੇ ਕਿੱਥੇ ਵਰਨਾ ਰੇ।
ਕੀ ਕਰੀ ਜਾਂਦਾ ਪਤੰਦਰਾ।
ਉਹੀ ਤਾਂ ਗੱਲ ਹੈ।
ਐ ਵੀ ਆਹ ਬੱਕਰੇ ਤੇ ਲੱਗ ਗਿਆ
ਆ ਫੜੀ
ਛੱਡ ਜਾ, ਟਿਕਾ ਦਾ ਰੱਖ।
23,000 ਰੁਪਇਆ।
ਇਹ ਵੀ
ਚੱਲ ਠੀਕ।
ਹਾਂ ਹਾਂ।
ਬੰਦੀ ਦੇ ਬੰਦੀ ਦਾ।
ਮਾਨੀ ਮਾਨੀ।
ਮੰਨਦਾ ਨਹੀਂ, ਮੰਨਦੀ ਲੈ।
ਮੰਨ ਗਏ, ਮੰਨ ਗਏ।
ਕੋਈ
ਆ ਦੇਖ ਇੱਧਰ।
ਚੱਲ ਕੋਈ ਨਾ ਯਾਰ, ਹੁਣ ਗੱਲ ਕੋਈ ਬੜਾ ਕੰਮ
ਹਾਂ।
ਕੋਈ ਮਜ਼ਾ ਬਕਾਈ ਹੋ ਰਹੀ ਉਹਨਾਂ ਦਾ ਲੱਤ ਫੱਟ ਕੇ ਬਾਜੀ ਭੈਣ ਚੋਦੀ।
ਠੀਕ ਹੈ, ਇੱਧਰ ਨੂੰ। ਹੈਲੋ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20, 21, 22, 23।
ਹਾਂ ਬਾਈ। ਕੋਈ ਨਾ, ਸ਼ਾਮ ਨੂੰ ਕਰਦੇ ਹਾਂ ਗੱਲ, ਮੈਂ ਮੰਡੀ ਚ।
ਲੈ ਫੜੋ ਪੈਸੇ ਓਏ। ਅਰੇ ਖੜ ਜਾ ਬਣਾ ਸੋਨਾ ਕਰੀ ਭਾਈ ਜਾਂਦੇ ਹੋ। ਅਜੇ ਉਹਨੂੰ ਪੈਸਾ ਖਰੇ ਕਰ ਲੈਂਦੇ।
ਉਹ ਦਾ ਪਰ ਦੇਖ ਕੇ ਦੇਖੇ ਕੀ ਕਰੂੰ।
ਪੂਰੇ ਠੀਕ ਆ।
ਆਹ ਬੱਕਰੇ ਦਾ ਹੋ ਗਿਆ ਸੌਦਾ ਜੀ ਧਨੌਲਾ ਬੱਕਰਾ ਮੰਡੀ 'ਚ 23,000 ਰੁਪਈਆ। ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਓਕੇ ਜੀ।